ਹਾਂ ਚੱਲ ਹੋਰ ਸੁਣਾ, ਕਿਵੇਂ ਆ? ਠੀਕ ਠਾਕ? ਘਰ ਪਰਿਵਾਰ ਸਭ ਵਧੀਆ?
ਹਾਂ, ਅਸੀਂ ਤਾਂ ਸਾਰੇ ਬਹੁਤ ਵਧੀਆ, ਸਾਰਾ ਪਰਿਵਾਰ ਵੀ ਵਧੀਆ, ਸਾਰੇ ਠੀਕ ਠਾਕ ਆ, ਵਧੀਆ। ਤੁਸੀਂ ਦੱਸੋ, ਸਾਰੇ ਵਧੀਆ ਠੀਕ ਠਾਕ ਆ, ਕੰਮ ਕਾਰ ਵਧੀਆ?
ਤੂੰ ਤਾਂ ਭੁੱਲ ਹੀ ਗਈ ਅੜੀਏ, ਤੇਰਾ ਕਿਵੇਂ ਅੱਜ ਚੇਤਾ ਕਰਿਆ ਆਇਆ ਹੈ ਆਉਣ ਨੂੰ? ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਤੂੰ ਸੱਚੀ ਆਈ ਆ। ਤੂੰ ਐਵੇਂ ਕਾਹਤੋਂ ਕਰਦੀ ਹੁੰਨੀ ਆ?
ਹਾਂ ਬਸ ਬਾਪੂ ਤੋਂ ਬਾਅਦ ਮੇਰਾ ਆਉਣ ਦਾ ਮਨ ਹੀ ਨਹੀਂ ਕਰਿਆ। ਮੈਨੂੰ ਐਵੇਂ ਸੀ ਪਤਾ ਨਹੀਂ ਕਿਵੇਂ ਉੱਥੇ ਜਾ ਕੇ ਹਨਾ ਕਿਵੇਂ ਹੋਊਗਾ, ਕਿਵੇਂ ਮੇਰਾ ਮਨ ਮੰਨੂਗਾ।
ਉਹ ਤਾਂ ਹੈਗਾ ਹਨਾ, ਇਨਸਾਨਾਂ ਦਾ ਆਉਣਾ ਜਾਣਾ ਤਾਂ ਬਣਿਆ ਹੀ ਹੋਇਆ, ਕੋਈ ਵੀ ਲੰਮੇ ਸਮੇਂ ਤੱਕ ਇੱਥੇ ਰਹਿੰਦਾ ਨਹੀਂ ਹੈਗਾ। ਹਾਂ ਇਹ ਥੋੜੀ ਆ ਫਿਰ ਆਪਾਂ ਘਰ ਹੀ ਛੱਡ ਦਈਏ ਹਨਾ, ਬਾਹਲਾ ਨਾ ਸੋਚਿਆ ਕਰ ਕਮਲੀਏ।
ਹਾਂ ਫਿਰ ਹੁਣ ਮੈਂ ਸੋਚੇ ਵੀ ਚਲੋ ਹਨਾ ਗੇੜਾ ਕੱਢ ਹੀ ਆਉਂਦੇ ਆ। ਦੇਖੋ ਇਹ ਕਹਿੰਦੇ ਵੀ ਤੂੰ ਜਾ ਕੇ ਤਾਂ ਹਨਾ ਵੀ ਤੂੰ ਤਾਂ ਬਿਲਕੁਲ ਵੀ ਨਹੀਂ ਗਈ ਹੈਗੀ। ਫਿਰ ਮੈਂ ਕਿਹਾ ਚੱਲ ਹੁਣ ਮੈਂ ਕੁਝ ਦਿਨ ਜ਼ਰੂਰ ਰਹਿ ਕੇ ਜਾਊਂਗੀ। ਹਾਂ ਮੈਂ ਰਹਿ ਕੇ ਜਾਊਂਗੀ ਕੁਝ ਦਿਨ।
ਲੈ ਤੇਰਾ ਆਪਣਾ ਘਰ ਆ, ਤੂੰ ਜਿੰਨੇ ਦਿਨ ਮਰਜ਼ੀ ਰਹਿ ਇੱਥੇ। ਹੋਰ ਦੱਸ ਕੀ ਬਣਾ ਕੇ ਲਿਆਵਾਂ ਮੈਂ? ਬੈਠ ਤੂੰ ਇੱਥੇ, ਮੈਂ ਕੁਛ ਬਣਾ ਕੇ ਲਿਆਉਂਦੀ ਆ ਵਧੀਆ। ਹੋਰ ਕੀ ਆ, ਕਿੰਨੀ ਰੌਣਕ ਹੋ ਗਈ ਤੇਰੇ ਆਉਣ ਨਾਲ ਘਰ 'ਚ। ਮੈਂ ਕੁਛ ਬਣਾ ਕੇ ਲਿਆਉਂਦੀ ਆ ਤੇਰੇ ਲਈ।
ਹਾਂਜੀ ਠੀਕ ਆ, ਬਣਾ ਲਿਓ। ਮੈਂ ਤਾਂ ਐਵੇਂ ਹੀ ਹਨਾ ਸੋਚੀ ਜਾਂਦੀ ਸੀ ਵੀ ਪਤਾ ਨਹੀਂ ਉੱਥੇ ਜਾ ਕੇ ਮੇਰਾ ਮਾਣ ਇੱਜ਼ਤ ਕਰਨਗੇ ਜਾਂ ਨਹੀਂ ਹਨਾ। ਚਲੋ ਦੇਖੋ ਬਾਕੀ ਹਨਾ ਕਿੰਨੇ ਕੁ ਦਿਨ ਰਿਹਾ ਜਾਂਦਾ। ਘਰ ਹਨਾ ਬੜਾ ਸੁੰਨਾ ਸੁੰਨਾ ਜਿਹਾ ਲੱਗ ਰਿਹਾ ਹੈਗਾ।
ਲੈ ਦੱਸ ਕਮਲੀ ਕਿੰਨਾ ਸੋਚਦੀ ਆ, ਜੇ ਹਰ ਕੋਈ ਐਵੇਂ ਸੋਚਣ ਲੱਗ ਗਿਆ ਫਿਰ ਤਾਂ ਪੇਕੇ ਹੀ ਟੁੱਟ ਜਾਣਗੇ ਸਾਰਿਆਂ ਦੇ ਹਨਾ। ਐ ਥੋੜੀ ਹੁੰਦਾ ਗਾ, ਬੰਦਾ ਚਲਿਆ ਜਾਂਦਾ ਬਾਕੀ ਮੈਂਬਰ ਤਾਂ ਉੱਥੇ ਹੀ ਰਹਿ ਜਾਂਦੇ ਨੇ। ਇਹ ਤਾਂ ਹੁਣ ਦੁੱਖ ਜਿਹੜੇ ਅੰਦਰੋਂ ਲੱਗ ਜਾਂਦੇ ਨੇ ਲੱਗ ਜਾਂਦੇ ਨੇ। ਕੁਝ ਹੱਥ ਬਸ ਬੰਦੇ ਦੇ ਨਹੀਂ ਹੁੰਦਾ, ਉਹ ਫਿਰ ਸਹਿਣਾ ਪੈਂਦਾ, ਉਵੇਂ ਭਾਣਾ ਮੰਨਣਾ ਪੈਂਦਾ। ਚੱਲ ਕੋਈ ਨਾ, ਹੋ ਹੀ ਜਾਂਦਾ ਹਨਾ। ਮੈਂ ਕੁਝ ਬਣਾਵਾਂ, ਕਰਾਂ ਕੋਈ ਕੰਮ, ਦੇਖਾਂ।
ਹੋਰ ਦੱਸ, ਤੇਰਾ ਵਧੀਆ ਜੀ ਲੱਗਿਆ ਹੋਇਆ ਹੈਗਾ? ਹਾਂਜੀ ਹਾਂਜੀ, ਮੇਰਾ ਬਹੁਤ ਵਧੀਆ ਜੀ ਲੱਗਿਆ। ਮੈਨੂੰ ਤਾਂ ਮਹਿਸੂਸ ਹੀ ਨਹੀਂ ਹੋਇਆ ਹਨਾ ਵੀ ਤੁਸੀਂ ਮੇਰੀ ਭਾਬੀ ਹੋ ਕੇ ਇੰਨਾ ਵਧੀਆ ਮੇਰਾ ਕਰਿਆ। ਚਲੋ ਇਹੀ ਹੁੰਦਾ ਹਨਾ, ਤੁਸੀਂ ਮੇਰਾ ਬਹੁਤ ਵਧੀਆ ਮਾਣ ਸਤਿਕਾਰ ਕਰਿਆ, ਮੈਂ ਬਹੁਤ ਖੁਸ਼ ਹਾਂ। ਮੈਂ ਆਇਆ ਕਰੂੰਗੀ ਹੁਣ, ਮੈਨੂੰ ਬਹੁਤ ਵਧੀਆ ਲੱਗਿਆ।
ਬਸ ਇਹ ਤਾਂ ਲੋਕਾਂ ਦੀਆਂ ਗੱਲਾਂ ਐਵੇਂ ਹੀ, ਬਸ ਲੋਕਾਂ ਦੀਆਂ ਚਲਾਕੀਆਂ ਨਾਲ ਰਿਸ਼ਤੇ ਅੱਜ ਕੱਲ੍ਹ ਖਰਾਬ ਹੋਈ ਜਾਂਦੇ ਨੇ। ਲੋਕ ਪਹਿਲਾਂ ਹੀ ਸੋਚ ਲੈਂਦੇ ਨੇ ਬਸ ਵੀ ਭਰਜਾਈਆਂ ਤਾਂ ਐਵੇਂ ਹੁੰਦੀਆਂ ਨੇ, ਐਵੇਂ ਕਰਦੀਆਂ ਨੇ, ਐਵੇਂ ਕਰਦੀਆਂ ਨੇ। ਕਈ ਆਪਣੀਆਂ ਮਾਵਾਂ ਨੂੰ ਵੀ ਭੜਕਾ ਦਿੰਦੀਆਂ ਨੇ, ਉਹਦੇ ਕਰਕੇ ਰਿਸ਼ਤੇ ਖਰਾਬ ਹੋ ਜਾਂਦੇ ਆ। ਨਹੀਂ ਇਹ ਤੋਂ ਸੋਹਣਾ ਕੋਈ ਰਿਸ਼ਤਾ ਹੀ ਨਹੀਂ ਹੈਗਾ। ਹੋਰ ਐਵੇਂ ਹੀ ਪੇਕੇ ਭਰਾਵਾਂ ਨਾਲ ਵੀ ਹੁੰਦੇ ਨੇ। ਕਮਲੀਏ ਪੇਕੇ ਤਾਂ ਉਹਨਾਂ ਦੇ ਖਤਮ ਹੋ ਜਾਂਦੇ ਨੇ ਜਿਨ੍ਹਾਂ ਦੇ ਪਿੱਛੇ ਕੋਈ ਰਹਿ ਨਹੀਂ ਜਾਂਦਾ। ਕੋਈ ਭਰਾ ਭੈਣ ਘਰ ਪਿੱਛੇ ਰਹਿ ਨਹੀਂ ਜਾਂਦਾ, ਉਹਨਾਂ ਦੇ ਖਤਮ ਹੋ ਜਾਂਦੇ ਨੇ। ਜਿਨ੍ਹਾਂ ਦੇ ਜਿਉਂਦੇ ਜਾਗਦੇ ਬੈਠੇ ਉਹਨਾਂ ਦੇ ਕਦੇ ਪੇਕੇ ਖਤਮ ਨਹੀਂ ਹੁੰਦੇ। ਇਹ ਤਾਂ ਆਪਣੇ ਦਿਲਾਂ 'ਚ ਦੂਰੀਆਂ ਪੈ ਜਾਂਦੀਆਂ ਨੇ, ਆਪਾਂ ਹੀ ਗੱਲਾਂ 'ਚ ਆ ਜਾਂਦੇ ਹਾਂ, ਕਈ ਵਾਰ ਗਲਤ ਸੋਚ ਲੈਂਦੇ ਹਾਂ ਆਪਾਂ।
ਹਾਂਜੀ ਹਾਂਜੀ, ਮੈਨੂੰ ਐਵੇਂ ਸੀ ਵੀ ਕਿਤੇ ਪੇਕੇ ਤਾਂ ਹਨਾ ਵੀ ਮਾਂ ਪਿਓ ਨਾਲ ਹੀ ਹੁੰਦੇ ਨੇਗੇ।
ਹਾਂਜੀ ਹਾਂਜੀ, ਉਹ ਤਾਂ ਹੈਗਾ, ਸਮਝਣ ਦੀ ਗੱਲ ਆ ਨਾ। ਹਾਂਜੀ, ਬਸ ਐਵੇਂ ਹੋ ਜਾਂਦਾ ਹੈ ਨਾ, ਆਪਾਂ ਨੂੰ ਐਂ ਲੱਗਦਾ ਹੁੰਦਾ ਗਾ ਕਿਤੇ ਹੈ ਨਾ ਭਰਜਾਈਆਂ ਬਸ ਐਵੇਂ ਨਾ ਕਰਨ, ਐਵੇਂ ਨਾ ਕਰਨ, ਆਪਾਂ ਇਹ ਭੁੱਲ ਜਾਂਦੇ ਹਾਂ, ਪਰ ਆਪਾਂ ਵੀ ਕਿਸੇ ਦੀਆਂ ਭਰਜਾਈਆਂ ਹੈ ਨਾ, ਵੀ ਆਪਣੀਆਂ ਨਣਦਾਂ ਵੀ ਕੀ ਸੋਚਦੀਆਂ ਹੋਣਗੀਆਂ। ਹਾਂਜੀ, ਕੋਈ ਗੱਲ ਨਹੀਂ, ਮੈਂ ਆਇਆ ਕਰੂੰਗੀ। ਹਾਂਜੀ ਹਾਂਜੀ, ਉਹ ਤਾਂ ਹੈਗਾ, ਦੋਨੇ ਪਾਸਿਓਂ ਹੈ ਨਾ, ਜੇ ਹੋਊਗਾ ਰਿਸ਼ਤਾ ਤਾਂ ਹੀ ਨਿਭਦਾ ਵਧੀਆ।
ਨਾ ਨਾ, ਐਵੇਂ ਨਾ ਸੋਚ ਰੱਖ ਤੂੰ ਕਦੇ ਵੀ। ਇਹ ਆਪਣੇ ਆਪਣੇ ਹੱਥ ਆਪਣਾ ਲਗਾਵ ਹੋਊਗਾ ਦੋਨੇ ਪਾਸਿਓਂ ਤਾਂ ਰਿਸ਼ਤਾ ਵਧੀਆ ਚੱਲਦੇ ਨੇ। ਚਲਾਕੀਆਂ ਨਾਲ ਰਿਸ਼ਤੇ ਲੋਕ ਖਰਾਬ ਕਰ ਬੈਠਦੇ ਨੇ, ਫਿਰ ਉਹ ਸਾਰਿਆਂ ਦੀ ਸੋਚ ਇੱਕੋ ਜਿਹੀ ਹੋ ਜਾਂਦੀ ਆ ਵੀ ਪਤਾ ਨਹੀਂ ਪੇਕੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ। ਪੇਕੇ ਭਰਾ ਭਰਜਾਈਆਂ ਨਾਲ ਵੀ ਹੁੰਦੇ ਨੇ। ਹਾਂ, ਕੋਈ ਨਾ, ਫਿਕਰ ਨਾ ਕਰ ਤੂੰ ਕਿਸੇ ਵੀ ਗੱਲ ਦਾ।
ਹਾਂਜੀ, ਅੱਜ ਜਾਊਂਗੀ ਫਿਰ ਮੈਂ ਹੁਣ। ਹਾਂਜੀ, ਬਸ ਐਵੇਂ ਹੀ ਆਪਣਾ ਪਿਆਰ ਬਣਿਆ ਰਵੇ ਬਸ। ਹਾਂਜੀ, ਠੀਕ ਹੈ।
ਕੋਈ ਭਰਜਾਈ ਮਾੜੀ ਨਹੀਂ ਹੁੰਦੀ, ਮਾੜੀ ਤਾਂ ਆਪਣੀ ਸੋਚ ਹੁੰਦੀ ਆ। ਆਪਣੀ ਸੋਚ ਸਾਫ਼ ਰੱਖਾਂਗੇ ਤਾਂ ਰਿਸ਼ਤੇ ਵਧੀਆ ਨਿਭ ਜਾਣਗੇ।